ਕਿ ਜਦੋਂ ਵਜ੍ਹੀ ਨਹੀਂ ਆਪਾਂ ਐਵੇਂ ਕਿਸੇ ਗੱਲ ਨੂੰ ਵੇ ਜਿਹੜੀ ਘਟਨਾ ਵਾਪਰੀ ਨਹੀਂ ਉਹਦੇ ਬਾਰੇ ਗੱਲ ਕਰ ਹਲੋ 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 Hello. Chet, hello. Hello. ਹਾਂ ਉਹ ਨਾ ਮੈਂ ਚੱਲਿਆ ਸੀ ਟਾਬੇ ਦੇ ਪਿੱਛੇ ਚਾਹ ਚੂ ਪੀ ਕੇ ਥੋੜੀ ਜੇ ਪਹਿਲਾਂ ਹੀ ਪਿੱਛੇ ਸਾਈਡ ਟਾਬੇ ਉੱਤੇ ਚਾਹ ਚੂ ਪੀ ਕੇ ਰਾਮ ਨਾਲ ਫੇਸ ਤੋਂ ਛੋਕੇ ਚੱਲਿਆ ਸੀ ਤੇ ਇੱਥੇ ਪਹੁੰਚਿਆ ਜਦੋਂ ਗੱਡੀ ਦਾ ਇੱਕਦਮ ਇਹ ਨਾ ਸ਼ੇਰਿੰਗ ਕੰਮ ਕਰਨਾ ਛੱਡ ਗਿਆ ਤੇ ਉਧਰ ਉਧਰ ਦੇਖਿਆ ਉਧਰ ਉਧਰ ਨਹੀਂ ਗਈ ਤੇ ਇਧਰਲੇ ਪਾਸੇ ਆ ਕੇ ਵੱਜ ਗਈ ਕੋਈ ਜਾਣੀ ਨੁਕਸਾਨ ਤਾਂ ਐ ਨਹੀਂ ਮੈਂ ਫਰਕ ਸਰਖਿਆ ਪੋਰਸ ਰੂਟ ਨੰਬਰ 53105 ਦਾ ਇਨਚਾਰਜ ਆ ਅੱਜ ਡਿਊਟੀ ਤੇ ਸੀਗਾ ਸੂਚਨਾ ਮਿਲੀ ਪਬਲਿਕ ਤੋਂ ਕਿ ਮਲਕੀਤ ਕੰਬਾਈਨ ਫੈਕਟਰੀ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਮੌਕੇ ਤੇ ਆ ਕੇ ਦੇਖਿਆ ਇੱਕ ਟਰੱਕ ਜਿਹੜਾ ਗੰਗਾ ਨਗਰ ਤੋਂ ਚੱਲ ਕੇ ਗਵਿੰਦਗੜ੍ਹ ਨੂੰ ਜਾ ਰਿਹਾ ਸੀਗਾ ਲੋਹੇ ਦਾ પડਿਆ ਹੋਇਆ ਸੀ ਕੁਆੜ ਦਾ ਜਦੋਂ ਇੱਥੇ ਪਹੁੰਚਿਆ ਤੇ ਇਹ ਕੋਈ ਡਰਾਈਵਰ ਕੋਲੋਂ ਗਲਤੀ ਹੋਣ ਕਰਕੇ ਜਾਂ ਕੋਈ ਸਟੀering ਜਾਮ ਹੋਣ ਕਰਕੇ ਇਹ ਦਰਖਤ ਨਾਲ ਟਕਰਾ ਗਿਆ ਸੀਗਾ ਜਿਹੜਾ ਸਮਾਨ ਜਿਹੜਾ ਕਾਫੀ ਦੂਰ ਤੱਕ ਖਿਲਰ ਗਿਆ ਸੀਗਾ ਜਿਹਨੂੰ ਅਸੀਂ ਟਰੈਕ ਨੂੰ ਚਾਲੂ ਕਰਵਾਇਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਡਰਾਈਵਰ ਦੇ ਵੀ ਮਾਮੂਲੀ ਜੀਆਂ ਸੱਟਾਂ ਲੱਗੀਆਂ ਉਹਨੂੰ ਜਿਹੜੀ ਮੱਲਮ ਪੱਟੀ ਕੀਤੀ ਗਈ